ਬਾਬਾ ਫਰੀਦ ਸਾਹਿਬ ਜਿਹੜੀ ਵਿਚਾਰ ਆਪਾਂ ਉਹਨਾਂ ਦੇ ਸ਼ਲੋਕਾਂ ਦੀ ਕਰ ਰਹੇ ਹਾਂ ਮੌਤ ਦੇ ਉੱਤੇ। ਕੱਲ੍ਹ ਆਪਾਂ ਕਿਹਾ ਸੀ ਕਿ ਨੌਬਤ ਵੱਜੀ ਸੁਬ੍ਹਾ ਸਿਉ ਚੱਲਣ ਕਾ ਕਰ ਸਾਜ। ਸਾਜ ਮਾਅਨੇ ਤਿਆਰੀ ਕਰਨੀ। ਕਹਿੰਦੇ ਆਪੋ ਆਪਣਾ ਸਾਜੋ ਸਮਾਨ ਇਕੱਠਾ ਕਰੋ ਤੇ ਤੁਰ ਪੈਣਾ। ਪਰ ਬੰਦਾ ਇਸ ਕੰਮ ਦੀ ਬਿਲਕੁਲ ਤਿਆਰੀ ਨਹੀਂ ਕਰਦਾ, ਨਾ ਮੌਤ ਦੀ ਤਿਆਰੀ ਨਹੀਂ ਕਰਦਾ, ਹੋਰ ਤਿਆਰੀਆਂ ਕਰੀ ਜਾਂਦਾ। ਏਡੇ ਵੱਡੇ ਪਰਿਵਾਰ ਨੂੰ, ਸਮਾਜ ਨੂੰ, ਸੰਸਾਰ ਨੂੰ, ਇੰਨੀਆਂ ਦੌਲਤਾਂ ਨੂੰ ਛੱਡ ਕੇ ਜਾਣਾ ਤੇ ਜਾਣ ਦੀ ਕੋਈ ਤਿਆਰੀ ਨਹੀਂ। ਜਿਹਨੂੰ ਮਹਾਰਾਜ ਬਚਨ ਕਰਦੇ ਬਾਣੀ 'ਚ, ਜੋ ਘਰ ਛੱਡ ਗਵਾਵਣਾ, ਜਿਨ੍ਹਾਂ ਨੂੰ ਤੂੰ ਛੱਡ ਕੇ ਤੁਰ ਜਾਣਾ ਵਾ ਨਾ, ਸੋ ਲੱਗਾ ਮਨ ਮਾਹੇ, ਉਹਦਾ ਨਾ ਤੇਰੇ ਮਨ ਵਿੱਚ ਬੜਾ ਖਿਆਲ ਵਾ। ਜਿਹਨੂੰ ਬਾਬਾ ਫਰੀਦ ਸਾਹਿਬ ਕਿਹਾ ਕਿ ਦਿਨ ਦਿਲ ਦਿਲ ਰਤਾ ਇਸ ਦੁਨੀ ਸਿਉ, ਇਹ ਦੁਨੀਆ ਦਾ ਬੜਾ ਖਿਆਲ ਬੰਦੇ ਨੂੰ। ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ। ਪਰ ਮਹਾਰਾਜ ਕਹਿੰਦੇ ਵੀ ਜਿੱਥੇ ਜਾਏ ਤੁਧ ਵਰਤਣਾ, ਜਦੋਂ ਨੂੰ ਛੱਡ ਕੇ ਜਾਵੇਂਗਾ ਨਾ, ਤੇ ਪਰ ਬੰਦੇ ਨੂੰ ਤੇ ਇਸ ਚੀਜ਼ ਦੀ ਸਮਝ ਨਹੀਂ ਕਿ ਮੈਂ ਛੱਡ ਜਾਣਾ ਹੈ, ਤੇ ਇਹ ਵੀ ਨਹੀਂ ਸਮਝ ਕਿ ਛੱਡ ਕੇ ਜਾਣਾ ਵੀ ਕਿੱਥੇ ਹੈ, ਇਹ ਵੀ ਮੁਸ਼ਕਲ ਬਣੀ ਹੋਈ ਹੈ। ਮਹਾਰਾਜ ਕਹਿੰਦੇ ਜਿੱਥੇ ਜਾਏ ਤੁਧ ਵਰਤਣਾ, ਤਿਸ ਦੀ ਚਿੰਤਾ ਨਹੀਂ। ਮਾਸਾ ਜਿੰਨੀ ਬੁੱਢੇ ਬਾਰੇ ਤੱਕ ਵੀ ਬੰਦੇ ਨੂੰ ਮਾਸਾ ਜਿੰਨਾ ਫਿਕਰ ਨਹੀਂ ਮੌਤ ਦਾ, ਇਹ ਮਾਸਾ ਜਿੰਨਾ ਕੋਈ ਗਿਆਨ ਨਹੀਂ ਅੱਗੇ ਦਾ। ਬਾਬਾ ਫਰੀਦ ਸਾਹਿਬ ਨੇ ਕਿਹਾ ਨਾ ਵੀ ਚੱਲਣ ਕਾ ਕਰ ਸਾਜ, ਤੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਆ, ਅੱਲ੍ਹੋ ਅਗੰਮ ਖੁਦਾਈ ਬੰਦੇ, ਐ ਰੱਬ ਦਿਆ ਬੰਦਿਆ, ਛੋੜ ਖਿਆਲ ਦੁਨੀਆ ਕੇ ਧੰਦੇ, ਤੂੰ ਦੁਨੀਆ ਦੇ ਖਿਆਲ ਛੱਡ ਦੇ। ਇਹ ਦੁਨੀਆ ਦੇ ਧੰਦਿਆਂ ਦੇ ਖਿਆਲ ਬੰਦਾ ਆਖਰੀ ਦਮ ਤੱਕ ਨਹੀਂ ਛੱਡਦਾ। ਮਹਾਰਾਜ ਕਹਿੰਦੇ ਛੋੜ ਖਿਆਲ ਦੁਨੀਆ ਕੇ ਧੰਦੇ, ਛੱਡ ਦੇ ਤੂੰ ਇਸ, ਨਹੀਂ ਛੱਡਦਾ। ਫਿਰ ਜਦੋਂ ਨਹੀਂ ਛੱਡਦਾ ਤਾਂ ਫਿਰ ਮੈਂ ਉੱਧਰ ਵੀ ਗਿਆ ਸੀ, ਫਿਰ ਚਾਰ ਜਾਣੇ ਚੁੱਕ ਕੇ ਲੈ ਜਾਂਦੇ, ਉਦੋਂ ਤਾਂ ਫਿਰ ਛੁੱਟ ਹੀ ਜਾਂਦਾ ਨਾ ਸਭ ਕੁਛ। ਤੇ ਮਜ਼ਾ ਤਾਂ ਵਾ ਪਹਿਲੋਂ ਛੱਡੋ, ਉਹ ਛੱਡਣਾ ਨਹੀਂ ਹੁੰਦਾ, ਉਹ ਤੇ ਫੜ ਕੇ ਧੂ ਕੇ ਲੈ ਜਾਣਾ ਤਾਂ ਬੰਦਾ ਛੱਡਦਾ, ਉੱਦਾਂ ਕਿੱਥੇ ਛੱਡਦਾ ਵਾ। ਕਬੀਰ ਨੂੰ ਫੜਨ ਆ ਗਏ, ਕਬੀਰ ਸਾਹਿਬ ਕਹਿੰਦੇ ਗੱਲ ਸੁਣੋ ਮੇਰੀ, ਤੁਹਾਂ ਲੈ ਜਾਣਾ ਮੈਨੂੰ, ਤੇ ਕਬੀਰ ਸਾਹਿਬ ਕਹਿੰਦੇ ਕਰੋ ਅਰਦਾਸ, ਮੈਂ ਇੱਕ ਬੇਨਤੀ ਕਰਦਾ ਤੁਹਾਨੂੰ, ਗਾਵ ਕਿਛ ਬਾਕੀ, ਤੇ ਮੇਰਾ ਨਾ ਪਿੰਡ ਵਿੱਚ ਕੋਈ ਥੋੜ੍ਹਾ ਜਿਹਾ ਲੈਣਾ ਦੇਣਾ ਵਾ ਕਿਸੇ ਦੇ ਕੋਲ। ਹੁਣ ਗੱਲ ਤੇ ਹੁਣ ਕਬੀਰ ਨੇ ਕੀ ਵਿਚਾਰੇ ਨੇ ਕੀ ਲੈਣਾ ਦੇਣਾ ਸੀ, ਜਿਹਦੇ ਆਪਣੇ ਘਰ ਕੋਈ ਨਹੀਂ, ਉਹਨੇ ਕੀ ਲੈਣਾ ਦੇਣਾ ਹੁੰਦਾ। ਹੁਣ ਮਹਾਂਪੁਰਖਾਂ ਦਾ ਵਡੱਪਣ ਹੁੰਦਾ ਹੈ, ਉਹਨਾਂ ਦੀ ਖੂਬੀ ਹੁੰਦੀ, ਉਹ ਆਪਣੇ ਉੱਤੇ ਗੱਲ ਲਾ ਲੈਂਦੇ ਆ। ਤੇ ਜੇ ਕਿਸੇ ਨੂੰ ਗੱਲ ਲਾ ਕੇ ਕਹੀਏ ਤੇ ਉਹ ਤਾਂ ਫਿਰ ਬੜਾ ਬੁਰਾ ਮਨਾਉਂਦਾ ਵਾ। ਤੇ ਕਿਸੇ ਮਾਇਆਧਾਰੀ ਉੱਤੇ ਗੱਲ ਲਾਉਂਦਿਆਂ ਕਬੀਰ ਆਪਣੇ ਉੱਤੇ ਲਾ ਰਹੇ ਆ। ਕਹਿਣ ਲੱਗੇ ਜਮਦੂਤ ਆ ਗਏ ਫੜਨ, ਤੇ ਕਬੀਰ ਸਾਹਿਬ ਕਹਿੰਦੇ ਮੈਂ ਅਰਦਾਸ ਕੀਤੀ, ਉਹਨਾਂ ਅੱਗੇ ਬੇਨਤੀ ਕੀਤੀ ਕਿ ਕਰੂੰ ਅਰਦਾਸ ਗਾਵ, ਗਾਵ ਕਹਿੰਦੇ ਨੇ ਪਿੰਡ ਨੂੰ, ਗਾਵ ਕਿਛ ਬਾਕੀ, ਮੈਂ ਨਾ ਪੈਸੇ ਦਿੱਤੇ ਥੋੜ੍ਹੇ ਜਿਹੇ ਲੋਕਾਂ ਨੂੰ, ਤੇ ਉਹ ਗਾਵ ਕਿਛ ਬਾਕੀ ਲਿਓ ਨਬੇਰ ਆਜ ਕੀ ਰਾਤੀ, ਰਾਤ ਨੂੰ ਨਾ ਮੈਂ ਜਾ ਕੇ ਸਾਰਾ ਹਿਸਾਬ ਕਿਤਾਬ ਲੈ ਆਉਣਾ ਉਹਨਾਂ ਦੇ ਕੋਲੋਂ, ਤੇ ਮੈਨੂੰ ਅੱਜ ਦਾ ਦਿਨ ਦੇ ਦਿਓ, ਤੇ ਰਾਤ ਨੂੰ ਤੁਸੀਂ ਮੈਨੂੰ ਫੜ ਕੇ ਲੈ ਜਾਓ, ਮੈਂ ਦਿਨੇ ਦਿਨੇ ਸਾਰਾ ਲੇਖਾ ਜੋਖਾ ਮੁਕਾ ਲੈਂਦਾ। ਕਰੋ ਅਰਦਾਸ ਗਾਵ ਕਿਸ਼ਨ ਬਾਕੀ ਲਿਓ ਨਬੇਰ ਆਜ ਕੀ ਰਾਤੀ, ਰਾਤ ਰਾਤ ਨਾ ਮੈਂ ਸਾਰਾ ਲੇਖਾ ਜੋਖਾ ਕਰ ਲੈਂਦਾ ਵਾਂ, ਤੇ ਜਿਹੜਾ ਉੱਥੋਂ ਮਿਲ ਗਿਆ ਨਾ ਥੋੜ੍ਹਾ ਬਹੁਤਾ, ਵੇਖੋ ਹੁਣ ਜਮਦੂਤ ਫੜਨ ਆਏ ਤਾਂ ਅਜੇ ਵੀ ਕਹਿੰਦਾ ਥੋੜ੍ਹਾ ਬਹੁਤਾ ਮਿਲ ਜੇ ਨਾ ਇੱਧਰੋਂ ਉੱਧਰੋਂ ਕਿਤੇ। ਹਾਂ, ਤੇ ਕਹਿਣ ਲੱਗੇ ਕਿਛ ਵੀ ਖਰਚ ਤੁਮਾਰਾ ਸਾਰੋਂ, ਜੇ ਥੋੜ੍ਹੇ ਬਹੁਤੇ ਮਿਲ ਗਏ ਨਾ ਤੇ ਉਹਦੇ ਵਿੱਚੋਂ ਥੋੜ੍ਹੇ ਬਹੁਤੇ ਮੈਂ ਤੁਹਾਨੂੰ ਦੇ ਦੂੰਗਾ, ਪਰ ਇੱਕ ਰਾਤ ਮੈਨੂੰ ਰਹਿ ਲੈਣ ਦਿਓ, ਮੈਂ ਲੇਖਾ ਜੋਖਾ ਸ਼ਾਮਾਂ ਨੂੰ ਰਾਤੋਂ ਰਾਤ ਮੁਕਾ ਦੂੰ। ਤੇ ਸੁਬਹ ਨਮਾਜ਼ ਸਰਾਇੰਗ ਜਾਰੋਂ, ਤੇ ਸਵੇਰ ਦੀ ਜਿਹੜੀ ਨਮਾਜ਼ ਆ ਨਾ ਉਹ ਰਾਹ 'ਚ ਜਦੋਂ ਤੁਸੀਂ ਮੈਨੂੰ ਫੜ ਕੇ ਲੈ ਗਏ ਨਾ, ਤੇ ਰਾਹ 'ਚ ਜਿੱਥੇ ਕੋਈ ਜਗ੍ਹਾ ਆਊਗੀ ਉੱਥੇ ਮੈਂ ਨਮਾਜ਼ ਪੜ੍ਹ ਲੂੰਗਾ। ਆ ਪਿੱਛੇ ਜੇ ਨਹੀਂ ਸੜਕਾਂ ਉੱਤੇ ਇੱਕ ਵੀਡੀਓ ਵਾਇਰਲ ਹੋਈ ਨਮਾਜ਼ ਪੜ੍ਹਨ ਦੇ ਹਾਈਵੇ ਉੱਤੇ ਦਰੀਆਂ ਵਿਛਾ ਕੇ, ਪੁਲਿਸ ਨੇ ਡੰਡੇ ਫੇਰੇ, ਤੇ ਸਾਡੇ ਕਈਆਂ ਅਗਿਆਨੀਆਂ ਬੰਦਿਆਂ ਨੇ ਆਖਿਆ ਜੀ ਵੇਖੋ ਜੀ ਕਿੱਡਾ ਅਨਿਆਂ ਹੋ ਰਿਹਾ ਕਿੱਡਾ ਨਹੀਂ। ਹਾਈਵੇ ਨਮਾਜ਼ਾਂ ਪੜ੍ਹਨ ਵਾਸਤੇ ਬਣਿਆ ਹੋਇਆ ਵਾ, ਰੱਬ ਨੂੰ ਯਾਦ ਕਰਨਾ ਤੁਸੀਂ ਹਾਈਵੇ 'ਤੇ ਬਹਿ ਕੇ ਕਰੋਗੇ ਕਿ ਤੁਰਿਆਂ ਜਾਂਦਿਆਂ ਰੱਬ ਯਾਦ ਨਹੀਂ ਆਉਂਦਾ? ਬੱਸ 'ਚ ਬੈਠਿਆਂ ਰੱਬ ਯਾਦ ਨਹੀਂ ਆਉਂਦਾ ਹੈ ਕਿ ਜ਼ਰੂਰ ਕਿ ਦਰੀ ਵਿਛਾ ਕੇ ਹੀ ਸੜਕ ਰੋਕ ਕੇ ਰੱਬ ਨੂੰ ਯਾਦ ਕਰਨਾ ਹੁੰਦਾ ਹੈ? ਇਹ ਵਿਖਾਵਾ ਵਾ। ਸਾਡੇ ਅਗਿਆਨੀ ਮਨੁੱਖ ਵੀ ਬੜਾ ਇਹਦੇ ਪੱਖ 'ਚ ਬੋਲਣ ਲੱਗ ਪਏ। ਖੈਰ, ਸੁਬਹ ਨਮਾਜ਼ ਸਰਾਏ ਗੁਜ਼ਾਰੋਂ, ਰਾਹ ਦੀ ਸਵੇਰ ਵਾਲੀ ਨਮਾਜ਼ ਮੈਂ ਰਾਹ 'ਚ ਹੀ ਪੜ੍ਹ ਲੂੰ ਕਿਤੇ। ਉਹ ਜਿਹੜੇ ਫੜਨ ਆਏ ਸੀ ਨਾ ਭਾਊ, ਉਹਨਾਂ ਆਖਿਆ ਇਹ ਕੰਮ ਅਸੀਂ ਅਜੇ ਤੱਕ ਕਿਸੇ ਨੂੰ ਨਹੀਂ ਕਰਨ ਦਿੱਤਾ। ਸਾਡੇ ਆਉਣ ਤੋਂ ਪਹਿਲਾਂ ਪਹਿਲਾਂ ਜਿੰਨੇ ਕੁਛ ਲੈਣਾ ਦੇਣਾ ਕਰ ਲਿਆ ਕਰ ਲਿਆ, ਜਦੋਂ ਅਸੀਂ ਆ ਜਾਈਏ ਉਦੋਂ ਬਾਅਦਾਂ ਕੋਈ ਲੇਖਾ ਜੋਖਾ ਨਹੀਂ। ਅਮਲ ਸਰਾਨੋਂ ਲੇਖਾ ਦੇਣਾ, ਆਏ ਕਠਨ ਜਮਦੂਤ ਲੈਣਾ। ਉਹ ਬੜੇ ਕਠਨ ਵਾ, ਉਹ ਨਹੀਂ ਟਾਈਮ ਦਿੰਦੇ ਮੁੜ ਕੇ, ਨਾ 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 ਨਾ। ਕਹਿਣ ਲੱਗੇ ਆਈ ਆਗਿਆ ਪਿਰੋਂ ਬੁਲਾਇਆ। ਕਹਿੰਦੇ ਸਾਨੂੰ ਹੁਕਮ ਆ ਵੀ ਉੱਥੇ ਖਲੋਣਾ ਨਹੀਂ, ਜਾ ਕੇ ਡੰਡਾ ਮਾਰਨਾ ਸਿਰ 'ਚ ਅਤੇ ਸੰਗਲ ਨਾਲ ਹੀ ਪਾ ਕੇ ਅਤੇ ਐਂ ਧੂਹ ਕੇ ਹੀ ਲੈ ਆਉਣਾ। ਆ ਆਈ ਆਗਿਆ ਪਿਰੋਂ ਬੁਲਾਇਆ, ਨਾ ਤਨ ਪੁੱਛੀ ਨਾ ਮਤਾ ਪਕਾਇਆ। ਊਠ ਸੁਧਾਰਿਓ ਸ਼ੂਟਰ ਮਾਠੀ ਮਾਟੀ, ਛੱਡ ਗਈ ਮਿੱਟੀ ਨੂੰ, ਫੜ ਕੇ ਲੈ ਗਿਆ ਔਰ ਜਮਦੂਤ। ਤੇ ਮਹਾਰਾਜ ਕਹਿੰਦੇ ਆ ਬੰਦਿਆ ਤੁਰ ਜਾਣਾ ਵਾ ਤੇ ਦੁਨੀਆ ਦੇ ਖਿਆਲ ਛੱਡ ਦੇ ਤੇ ਤਿਆਰੀ ਕਰ ਲਾ। ਪਰ ਬੰਦਾ ਨਾ ਬੜਾ ਬੇ ਸਮਝ ਜਿਹਾ ਵਾ। ਤੇ ਬਾਬਾ ਫਰੀਦ ਸਾਹਿਬ ਕਹਿੰਦੇ ਫਰੀਦਾ ਜੇ ਜਾਣਾ ਤਿਲ ਥੋੜੜੇ, ਜੇ ਤੈਨੂੰ ਪਤਾ ਲੱਗ ਜੇ ਨਾ ਵੀ ਸਵਾਸਾਂ ਰੂਪੀ ਤਿਲ ਥੋੜ੍ਹੇ ਆ ਤੇ ਜ਼ਿੰਦਗੀ ਨੂੰ ਤਰੀਕੇ ਨਾਲ ਚਲਾ। ਇਹਦੇ 'ਚ ਇੱਕ ਬਚਨ ਆਉਂਦਾ, ਉਹਦੀ ਵਿਆਖਿਆ ਕਰ ਲਈਏ, ਰੋਜ਼ ਰਹਿ ਜਾਂਦੀ। ਜਿੰਦ ਨਿਮਾਣੀ ਕੱਢੀਏ ਹੱਡਾਂ ਕੂ ਕੜਕਾਏ। ਕਹਿਣ ਲੱਗੇ ਜਦੋਂ ਫਿਰ ਜਿੰਦ ਨੂੰ ਵਿੱਚੋਂ ਕੱਢਦੇ ਆ ਨਾ ਜਮਦੂਤ, ਇਹ ਆਪਣੇ ਆਪ ਨਹੀਂ ਨਿਕਲਦੀ, ਇਹਨੂੰ ਕੋਈ ਕੱਢਦਾ ਵਾ। ਹੁਣ ਬੈਠੀ ਹੋਈ ਚੁੱਪ ਕਰਕੇ, ਰੋਗੀ 'ਚ ਬੈਠੀ ਹੋਈ ਹੈ, ਭੋਗੀ 'ਚ ਵੀ, ਜੋਗੀ 'ਚ ਵੀ, ਜਿੱਦਾਂ ਦਾ ਮਰਜ਼ੀ ਸਰੀਰ ਹੋਵੇ ਉਹਦੇ 'ਚ ਬੈਠੀ ਹੋਈ ਜਿੰਦ ਵਾ। ਤੇ ਜਿੰਦ ਨਿਮਾਣੀ ਕੱਢੀਏ, ਉਹ ਫਿਰ ਕੱਢ ਲੈਂਦੇ ਆ। ਤੇ ਜਦੋਂ ਕੱਢਦੇ ਆ ਨਾ, ਹੱਡਾਂ ਕੂ, ਹੱਡਾਂ ਨੂੰ, ਕੂ ਮਣੇ ਨੂੰ, ਹੱਡਾਂ ਕੂ ਕੜਕਾਏ, ਕੜਕ ਕੜਕ ਕਰਦੇ ਫਿਰ ਨਾ, ਕੁੜ ਭੱਜੀ ਬਿਨਸੇ, ਕੁੜ ਭੱਜੀ ਬਿਨਸੇ, ਜਿੱਦਾਂ ਪੱਕੀ ਹੋਈ ਫਸਲ ਕੜਕ ਕੜਕ ਕਰਕੇ ਟੁੱਟਦੀ ਆ ਨਾ, ਜਦੋਂ ਆਪਾਂ ਕਣਕਾਂ ਵੱਢਦੇ ਹਾਂ, ਬਹੁਤੀ ਪੱਕ ਜੇ ਫਿਰ ਕੜਕ ਕੜਕ ਕਰਕੇ ਟੁੱਟਦੀ। ਬਾਹਰੋਂ ਦੇ ਹਰੀ ਨਹੀਂ ਨਹੀਂ ਡੱਡਰੀ ਪੱਕੀ ਵੱਢਣ ਹਾਰ, ਲੈ ਲੈ ਦਾਤ ਪਹੁੰਚਿਆ ਲਾਵੇ ਕਰ ਤਿਆਰ। ਜਾਂ ਹੋਆ ਹੁਕਮ ਕਿਰਸਾਨ ਦਾ ਤਾਂ ਲੁਣ ਮਿਣਿਆ ਖੇਤਾਰ। ਕੁੜ ਭੱਜੇ ਬਿਨਸੇ, ਐ ਕੜਕ ਕਰਕੇ ਉਹ ਟੁੱਟ ਜਾਂਦੀ। ਤੇ ਬਾਬਾ ਫਰੀਦ ਸਾਹਿਬ ਕਹਿੰਦੇ ਜਿੰਦ ਨਿਮਾਣੀ ਕੱਢੀਏ ਹੱਡਾਂ ਕੂ, ਹੱਡਾਂ ਨੂੰ ਕੜਕਾਏ, ਐ ਕੜਕ ਕੜਕ ਕਰਕੇ ਹੱਡ ਟੁੱਟਦੇ ਜਦੋਂ ਜਿੰਦ ਕੱਢਦੇ। ਕਿਉਂ? ਜਿੰਦ ਜਿਹੜੀ ਆ ਸਾਰੇ ਸਰੀਰ ਵਿੱਚ ਫੈਲੀ ਹੋਈ ਆ।
ਤਾਂ ਜਦੋਂ ਇਹ ਫਿਰ ਨਿਕਲਣੀ ਹੈ ਨਾ ਜਿੰਦ, ਫਿਰ ਜਾਂ ਤੇ ਜਦੋਂ ਮੂੰਹ ਰਾਹੀਂ ਨਿਕਲੇਗੀ ਨਾ, ਤੇ ਮੂੰਹ ਦੇ ਅੰਦਰੋਂ ਟੁੱਟ ਜਾਣੇ ਹੱਡ ਤੇ ਮੂੰਹ ਚੌੜਾ ਹੋ ਜਾਣਾ। ਤੁਸੀਂ ਆਮ ਮੁਰਦਿਆਂ ਦਾ ਵੇਖਿਆ ਹੁੰਦਾ, ਮੂੰਹ ਐ ਆਲੇ ਵਰਗਾ ਹੋ ਜਾਂਦਾ, ਖੁੱਲ੍ਹਾ ਹੋ ਜਾਂਦਾ, ਅੰਦਰੋਂ ਹੱਡ ਟੁੱਟ ਜਾਂਦੇ ਆ। ਜੇ ਜਿੰਦ ਅੱਖਾਂ ਰਾਹੀਂ ਨਿਕਲ ਕੱਢੀ ਉਹਨਾਂ ਤੇ ਫਿਰ ਆ ਡੇਲੇ ਚੌੜੇ ਹੋ ਜਾਣੇ ਆ। ਜੇ ਕੰਨਾਂ ਰਾਹੀਂ ਜਿੰਦ ਕੱਢੀ ਤੇ ਕੰਨਾਂ ਵਿੱਚ ਖੂਨ ਆ ਜਾਣਾ, ਕਿਉਂਕਿ ਉੱਥੋਂ ਹੱਡ ਟੁੱਟ ਜਾਣੇ ਆ। ਤੇ ਜੇ ਜਿੰਦ ਕੱਢੀ ਨਾ ਮਲ ਮੂਤਰ ਰਾਹੀਂ, ਪਿਸ਼ਾਬ ਰਸਤੇ ਰਾਹੀਂ, ਤੇ ਬੰਦੇ ਦਾ ਪਿਸ਼ਾਬ ਨਿਕਲ ਜਾਣਾ ਉੱਥੇ। ਤੇ ਬਹੁਤਿਆਂ ਦਾ ਪਖਾਨਾ ਨਿਕਲਦਾ ਵਾ, ਜਿਨ੍ਹਾਂ ਦੀ ਜਿੰਦ ਪਖਾਨੇ ਰਾਹੀਂ ਨਿਕਲਦੀ ਆ ਨਾ, ਉਹਨਾਂ ਦਾ ਪਖਾਨਾ। ਆਮ ਮੁਰਦਿਆਂ ਨੂੰ ਜਿਹੜਾ ਅਸੀਂ ਨਵ੍ਹਾਉਂਦੇ ਆ ਨਾ, ਹੁਣ ਮੁਰਦੇ ਨੂੰ ਕੋਈ ਸ਼ੋਅਰੂਮ 'ਚ ਥੋੜ੍ਹਾ ਰੱਖਣਾ ਵੀ ਇਹਨੂੰ ਨਵ੍ਹਾਓ। ਉਹ ਨਵ੍ਹਾਉਣ ਦੇ ਪਿੱਛੇ ਜਿਹੜੀ ਕਾਰਨ ਦੱਸਿਆ ਸੀ ਨਾ, ਮਰ ਗਿਆ ਮੋਇਆਂ ਜੀਵੰਦਿਆਂ ਗਤ ਹੋਏ ਜਾਂ ਸਿਰ ਪਾਈਏ ਪਾਣੀ। ਉਹ ਨਵ੍ਹਾਉਣ ਦੇ ਪਿੱਛੇ ਕਾਰਨ ਇਹੋ ਸੀ ਵੀ ਇਹ ਜਦੋਂ ਜਿੰਦ ਨਿਕਲਣੀ ਆ ਜਿਸ ਰਸਤੇ ਰਾਹੀਂ, ਤੇ ਉਹ ਗੰਦ ਲੱਗ ਜਾਣਾ ਸਰੀਰ ਨੂੰ, ਮਲ ਮੂਤਰ ਵੀ ਲੱਗ ਸਕਦਾ ਹੈ, ਖੂਨ ਵੀ ਲੱਗ ਸਕਦਾ ਹੈ। ਉਹ ਫਿਰ ਜਦੋਂ ਸਰੀਰ ਲਿਬੜ ਜਾਣਾ ਤੇ ਉਹਨੂੰ ਧਵਾ ਕੇ ਤੇ ਕੋਈ ਚੁੱਕ ਕੇ ਲੈ ਕੇ ਜਾਣਾ ਮੋਢਿਆਂ 'ਤੇ, ਵੀ ਦੇਖੋ ਬੰਦਾ ਚੱਲਿਆ, ਚੌਂ ਜਾਣਿਆਂ ਦੇ ਕੰਨ ਹੋਣਾ ਵਾ, ਤੇ ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ੍ਹ ਹੋ ਜਾਣਾ। ਉਹ ਫਿਰ ਇਸ ਕਰਕੇ ਵਿਧੀ ਵਿਧਾਂਤ ਬਣਾਇਆ ਸੀ ਕਿ ਮੁਰਦੇ ਨੂੰ ਚੁੱਕਣ ਤੋਂ ਪਹਿਲਾਂ, ਮੜੀਆਂ 'ਚ ਖੜਨ ਤੋਂ ਪਹਿਲਾਂ ਉਹਦਾ ਸਸਕਾਰ ਆਪਣਾ ਉਹਦਾ ਇਸ਼ਨਾਨ ਕੀਤਾ ਜਾਵੇ, ਇਸ਼ਨਾਨ ਕਰਾਇਆ ਜਾਵੇ, ਫਿਰ ਉਸਨੂੰ ਮੁਰਦੇ ਘਾਟ 'ਚ ਖੜਿਆ ਜਾਵੇ। ਇੱਕ ਹੋਰ ਬਚਨ ਮਹਾਰਾਜ ਦਾ ਬਾਣੀ ਦਾ ਆਉਂਦਾ ਕਿ ਕਉ ਨਾਨਕ ਸਮਝ ਰੇ ਇਆਨੇ, ਐ ਬੰਦੇ ਗੱਲ ਨੂੰ ਸਮਝ। ਪਰ ਬੰਦੇ ਦੇ ਅੰਦਰ ਨਾ ਕਾਹਲ ਜਿਹੀ ਬੜੀ ਆ ਗਈ, ਕਾਹਲੀ ਤੜਫਦਾ ਫਿਰਦਾ, ਭੱਜਦਾ ਫਿਰਦਾ, ਫਿਰ ਗੁਰੂ ਪੀਰਾਂ ਦੀ ਗੱਲ ਇਹਦੀ ਸਮਝ 'ਚ ਨਹੀਂ ਆਉਣ ਡਈ। ਮਹਾਰਾਜ ਕਹਿੰਦੇ ਕਉ ਨਾਨਕ ਸਮਝ ਰੇ ਇਆਨੇ, ਆਜ ਕਾਲ ਖੁੱਲੇ ਤੇਰੀ ਗੰਠੜੀ। ਇਹ ਜਿਹੜਾ ਸਾਡਾ ਸੂਖਮ ਸਰੀਰ ਵਾ ਨਾ, ਇਹ ਅਸਥੂਲ ਸਰੀਰ ਦੇ ਨਾਲ ਇਹਦੀ ਗੰਢ ਬੱਝੀ ਹੋਈ ਆ, ਤੇ ਗੰਢ ਬੱਝੀ ਹੋਈ ਸਾਡੀ ਧੁੰਨੀ ਦੇ ਨਾਲ। ਜਿਹੜਾ ਸਾਡਾ ਆਖਰੀ ਪ੍ਰਾਣ ਵਾ ਨਾ, ਉਹ ਧੁੰਨੀ ਚੋਂ ਸੁੱਟਣਾ, ਤੇ ਉਹ ਬੜਾ ਇਹ ਉਹ ਜਿਹੜੀ ਗੰਢ ਵਾ ਨਾ, ਉਹ ਇੱਕ ਝਟਕੇ ਦੇ ਨਾਲ ਖੁੱਲ੍ਹਣੀ ਆ। ਉਹ ਝਟਕਾ ਵੱਜਣਾ ਜਦੋਂ ਖੁੱਲ੍ਹਣੀ ਗੰਢ, ਉਹ ਇੰਨੀ ਤੇਜ਼ੀ ਨਾਲ ਉਹ ਫਿਰ ਗੰਢ ਖੁੱਲ੍ਹਣੀ ਆ ਨਾ ਜਦੋਂ, ਤੇ ਜਿਸ ਰਸਤੇ ਨੂੰ ਉਹਦਾ ਝੁਕਾਅ ਹੋਇਆ ਉਸ ਰਸਤੇ ਥਾਣੀ ਨੌਵਾਂ ਦੁਆਰਿਆਂ ਰਾਹੀਂ ਉਹ ਜਿੰਦ ਬਾਹਰ ਨੂੰ ਭੱਜ ਜਾਣੀ ਆ।
ਤੇ ਭੱਜਦਿਆਂ ਜਾਂਦਿਆਂ ਉਹਨੇ ਸਰੀਰ ਦੇ ਅੰਗਾਂ ਨੂੰ ਤੋੜ ਜਾਣਾ, ਇੱਕ ਸੈਂਕੜ ਦੀ ਕਿਰਿਆ ਵਾ ਇਹ। ਪੁਰਾਣੇ ਸਮੇਂ 'ਚ ਇੱਕ ਗੱਲ ਕਹਿੰਦੇ ਹੁੰਦੇ ਸੀ, ਕਿਸੇ ਨੂੰ ਸਰਾਪ ਦੇਣਾ ਹੋਵੇ ਨਾ, ਕਹਿੰਦੇ ਜਾ ਤੂੰ ਕੁੱਤੇ ਦੀ ਮੌਤ ਮਰੇਂਗਾ। ਕੁੱਤੇ ਦੀ ਮੌਤ ਜਿਹੜੀ ਨਾ ਸਭ ਤੋਂ ਮਾੜੀ ਮੌਤ ਵਾ, ਉਹਦੀ ਜਿੰਦ ਨਹੀਂ ਨਿਕਲਦੀ, ਉਹ ਬੜਾ ਤੜਫਦਾ ਵਾ। ਮਰਨ ਲੱਗਿਆ ਕਦੇ ਕੁੱਤੇ ਨੂੰ ਵੇਖਿਓ ਜੀ, ਖਲੋਤਾ ਹੋਊਗਾ ਤੇ ਗਾਂਹ ਨੂੰ ਡਿੱਗ ਪਊਗਾ, ਫੇਰ ਖਲੋ ਜਾਊਗਾ, ਫਿਰ ਪਿਛਾਂਹ ਨੂੰ ਡਿੱਗ ਪਊਗਾ, ਫੇਰ ਗਾਂਹ ਨੂੰ ਡਿੱਗ ਪਊਗਾ। ਤੇ ਆਮ ਬੰਦਾ ਸਮਝਣਾ ਪਤਾ ਨਹੀਂ ਕੁਝ ਖਾ ਲਿਆ ਖਾਣੀ, ਇਹਨੂੰ ਜ਼ਹਿਰ ਚੜ੍ਹ ਗਿਆ ਖਾਣੀ। ਨਹੀਂ, ਇਹ ਗੱਲ ਨਹੀਂ ਹੋਈ, ਉਹਦੀ ਜਿੰਦ ਨਿਕਲਣ ਲੱਗੀ ਆ। ਤੇ ਪਤਾ ਨਹੀਂ ਰੱਬ ਨੇ ਐਸੀ ਕੀ ਕਿਰਿਆ ਕੀਤੀ ਹੋਈ ਆ, ਉਹਦੀ ਜਿੰਦ ਜਿਹੜੀ ਆ ਨਾ ਉਹ ਬੜੀ ਤੜਫ ਤੜਫ ਕੇ ਨਿਕਲਦੀ ਆ। ਉੱਥੋਂ ਹੀ ਫਿਰ ਧਾਰਨਾ ਬਣਾ ਦਿੱਤੀ ਗਈ ਸੀ, ਫਲਾਣਿਆ ਤੂੰ ਮਾੜੇ ਕੰਮ ਕਰਦਾ ਵਾਂ, ਤੂੰ ਕੁੱਤੇ ਦੀ ਮੌਤੇ ਮਰਨਾ ਹੀ ਓ, ਅਥਵਾ ਤੇਰੀ ਜਿੰਦ ਨਹੀਂ ਉਹ ਨਿਕਲਣੀ, ਜਾਨ ਨਹੀਂ ਉਹ ਨਿਕਲਣੀ। ਆ ਕਈ ਕਈ ਸਾਲ ਹੋ ਗਏ ਬੁੱਢੇ ਵਿਚਾਰੇ ਮੰਜੇ ਮੰਜਿਆਂ 'ਤੇ ਪਏ, ਕੋਈ ਰੋਟੀ ਨਹੀਂ ਪਾਣੀ ਨਹੀਂ ਪਚਦਾ, ਕੋਈ ਹੱਡ ਪੈਰ ਕੰਮ ਨਹੀਂ ਕਰਦਾ, ਵਿਚਾਰੇ ਮੰਜੀਆਂ 'ਤੇ ਪਏ ਹੋਏ ਨੇ, ਨਰਕ ਦੀ ਜ਼ਿੰਦਗੀ। ਇਹ ਜਿੰਦ ਨਹੀਂ ਨਿਕਲਦੀ, ਉਹ ਕਹਿ ਰਿਹਾ ਰੱਬਾ ਸਾਡੀ ਜਿੰਦ ਕੱਢ ਲੈ, ਸਾਨੂੰ ਸਰੀਰ ਤੋਂ ਛੁਟਕਾਰਾ ਦੇ ਦੇ। ਅਤੇ ਕਈ ਤਾਂ ਫਿਰ ਕੋਈ ਰੱਬ ਅੱਗੇ ਅਰਦਾਸਾਂ ਵੀ ਕਰਾਉਂਦੇ ਆ ਕਿ ਸਾਡੇ ਘਰ ਬਜ਼ੁਰਗ ਮਾਤਾ ਪਿਤਾ ਵਾ ਜਾਂ ਕੋਈ ਵੀ ਆ, ਉਹਦੀ ਅਰਦਾਸ ਕਰੋ, ਪਰਮੇਸ਼ਰ ਉਹਦੇ ਸਾਹ ਪੂਰੇ ਕਰੇ, ਉਹਨੂੰ ਉਹਦੇ ਸਰੀਰ ਨੂੰ ਸ਼ਾਂਤ ਕਰੇ। ਇੱਦਾਂ ਕਈ ਸੁਖਮਨੀ ਸਾਹਿਬ ਦਾ ਪਾਠ ਕਰਾ ਦਿੰਦੇ ਉਹਦੇ ਲਾਗੇ ਅਤੇ ਉਹ ਜਿੰਦ ਨਿਕਲ ਜਾਂਦੀ ਆ। ਇਹ ਪਾਠ ਦਾ ਵੀ ਮਹਾਤਮ ਹੁੰਦਾ ਬੜਾ। ਮੈਂ ਇੱਕ ਦੋ ਇਸ ਤਰ੍ਹਾਂ ਦੇ ਜ਼ਿੰਦਗੀ 'ਚ ਵੇਖੇ, ਕੋਈ ਬਜ਼ੁਰਗ ਸੀ, ਉਹਦਾ ਸਾਹ ਨਹੀਂ, ਜਿੰਦ ਨਹੀਂ ਨਿਕਲਦੀ, ਉਹਦੇ ਲਾਗੇ ਪਾਠ ਕੀਤਾ ਸੁਖਮਨੀ ਸਾਹਿਬ ਦਾ, ਕੋਈ ਉਹਦੇ ਨਾਂ 'ਤੇ ਪੁੰਨ ਦਾਨ ਕੀਤਾ, ਉਹ ਜਿੰਦ ਨਿਕਲ ਗਈ। ਇਸ ਕਰਕੇ ਬਾਬਾ ਫਰੀਦ ਕਹਿੰਦੇ, ਜਿੰਦ ਨਿਮਾਣੀ ਕੱਢੀ ਹੱਡਾਂ ਕੂ ਕੜਕਾਏ।
ਤਾਂ ਬਾਬਾ ਫਰੀਦ ਸਾਹਿਬ ਖਲੋ ਗਏ ਜਾ ਕੇ ਥੋੜ੍ਹੇ ਜਿਹੇ ਹਟਵੇਂ ਬਖਤਾਰ ਕਾਕੀ ਤੋਂ।